ਜੀ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਪਾਂ ਤਾਂ ਦੇਖ ਲਓ ਵੀਰੇ ਐਵੇਂ ਸਾਂਭਣਾ ਸ਼ੁਰੂ ਕਰ ਲੈਂਦੇ ਆ ਕਿ ਹੁਣ ਅੱਗੇ ਨਾ ਜਦੋਂ ਸਭ ਤੋਂ ਪਹਿਲਾਂ ਸੰਟਾਨਾ ਆਲੂ ਆਇਆ ਸੀਗਾ, ਉਦੋਂ ਵੀ ਮੈਂ ਉਹਦੀ ਕਾਟ ਵਾਢ ਹੀ ਸਾਂਭੀ ਸੀ, ਕਿਉਂਕਿ ਕੰਪਨੀ ਦਾ ਤਾਂ ਮਾਲ ਸਾਰਾ ਹੀ ਪੂਰਾ ਹੋ ਗਿਆ ਸੀ। ਤੇ ਨਵੇਂ ਬੀਜ ਦੀ ਮੈਂ ਕਾਟ ਵਾਢ ਸਾਂਭ ਹੀ ਲੈਂਦਾ ਹੁੰਦਾ ਵੀ ਪਤਾ ਨਹੀਂ ਕੀ ਹੋ ਜਵੇ, ਕਿਉਂਕਿ ਆਹ ਨਵਾਂ ਬੀਜ ਸੀਗਾ ਹਨਾ। ਦੇਖੋ ਚਾਲ ਚੂਲ ਤਾਂ ਬੜੀ ਸੋਹਣੀ ਹੈ ਇਹਦੀ ਆਲੂ ਦੀ ਹਨਾ, ਕਿ ਝਾੜ ਵੀ ਠੀਕ ਨਿਕਲਿਆ, ਕੋਈ ਇੰਨਾ ਜ਼ਿਆਦਾ ਨਹੀਂ ਸੀਗਾ ਕਿ ਇਹ ਪਤਾ ਨਹੀਂ ਹੁਣ ਕਿਉਂਕਿ ਨਵੀਆਂ ਵੈਰਾਈਟੀਆਂ ਦਾ ਹੁੰਦਾ, ਹਜੇ ਕੰਪਨੀ ਨੂੰ ਵੀ ਨਹੀਂ ਪਤਾ ਹੁੰਦਾ ਵੀ ਕਿੰਨਾ ਝਾੜ ਨਿਕਲੇ ਕਿੰਨਾ ਨਾ ਹਨਾ। ਦੋ ਸੌ ਬੋਰੀ ਦੀ ਐਵਰੇਜ ਆਈ ਹੈ ਇਹਦੀ, ਦੋ ਸੌ ਤੋਂ ਥੋੜ੍ਹੀ ਵਾਲੀ ਉੱਪਰ ਹੋਊ, ਬਸ ਇੰਨੀ ਕੀ ਐਵਰੇਜ ਆਈ ਹੈ। ਤੇ ਹੁਣ ਇਹਦਾ ਰਾਤ ਇਹ ਲਾਟ ਸਾਰਾ ਖਤਮ ਹੋ ਗਿਆ, ਤੇ ਇਹਦੀ ਜਿੰਨੀ ਕੁ ਵੀ ਕੱਟ ਵੱਢ ਹੋਈ ਆ ਹਨਾ, ਤੇ ਉਹ ਕਾਟ ਵੱਢ ਹੋਈ ਤੇ ਉਹਦੇ ਹੁਣ ਮਸ਼ੀਨ ਤੇ ਨਾ ਗ੍ਰੇਡਿੰਗ ਕਰਦੇ ਆ ਸਾਰੀ, ਮਸ਼ੀਨ ਤੇ ਗ੍ਰੇਡ ਕਰਵਾ ਦੇਣੀ ਆਪਾਂ ਸਾਰੀ ਕੱਟ ਵੱਢ, ਕਿਉਂਕਿ ਇਹ 'ਚੋਂ ਇਕੱਲਾ ਗਲਿਆ ਗੁਲਿਆ ਕੱਢਣਾ, ਬਾਕੀ ਤਾਂ ਸਾਰਾ ਮਾਲ ਜਿਵੇਂ ਜਿਵੇਂ ਗ੍ਰੇਡ ਨਿਕਲ ਗਏ ਉਵੇਂ ਉਵੇਂ ਅੱਡ ਅੱਡ ਹੀ ਭਰ ਕੇ ਰੱਖ ਦੇਣਾ ਸਾਰਾ ਮਾਲ। ਤੇ ਫਿਰ ਦੇਖੋ ਹੁਣ ਇਹਦਾ ਨਾ ਕਾਟ ਵੱਢ ਜਿਵੇਂ ਇਹਦਾ ਕੱਟਾ ਵੱਢਾ ਉਵੇਂ ਹੀ ਸਾਂਭ ਲੈਣਾ, ਵੀ ਜਿਹੜੇ ਜਿਹੜੇ ਸਾਈਜ਼ ਨਿਕਲ ਜਾਣੇ, ਨਾਲੇ ਸਾਈਜ਼ ਅੱਡੋ ਅੱਡ ਨਿਕਲ ਜਾਣੇ, ਬੀਜਣ ਦੇ ਵਿੱਚ ਨਹੀਂ ਫਿਰ ਪ੍ਰੋਬਲਮ ਆਉਂਦੀ ਹੈ ਨਾ। ਤੇ ਇਹ ਨਾ ਕਦੇ ਵੀ ਵੀਰ ਜਿਵੇਂ ਹੁਣ ਆਪਾਂ ਆਲੂ ਜਦੋਂ ਬਿਜਾਈ ਕਰਦੇ ਹਾਂ, ਚਲੋ ਉਹ ਤਾਂ ਗੱਲਾਂ ਉਦੋਂ ਦੱਸਾਂਗੇ, ਹੁਣ ਪੂਰੀਆਂ ਵਿਸਤਾਰ ਪੂਰਵਕ ਦੱਸਿਆ ਕਰਾਂਗੇ ਹਨਾ ਗੱਲਾਂ। ਚਲੋ ਅੱਗੇ ਘੱਟ ਮੈਂ ਦੱਸਦਾ ਸੀ, ਪਰ ਹੁਣ ਵੀਰ ਬਹੁਤ ਨਾਲ ਜੁੜੇ ਹੋਏ ਆ ਵੀ ਚਲੋ ਵਧੀਆ ਗੱਲਾਂ ਦੱਸਿਆ ਕਰਾਂਗੇ ਹੁਣ। ਕਿ ਜਿਵੇਂ ਨਾ ਜਦੋਂ ਆਪਾਂ ਆਲੂ ਦੀ ਬਿਜਾਈ ਕਰਦੇ ਹਾਂ, ਜਿਹੜੇ ਸਾਈਜ਼ ਆ ਉਹਨਾਂ ਨੂੰ ਅੱਡ ਅੱਡ ਬੀਜੋ, ਜਿਵੇਂ ਵੱਡਾ ਸਾਈਜ਼ ਆ ਉਹਨੂੰ ਅੱਡ ਬੀਜੋ, ਗੋਲੀ ਆ ਉਹਨੂੰ ਅੱਡ ਬੀਜੋ, ਦੂਜੇ ਨੂੰ ਅੱਡ ਬੀਜੋ। ਜੇ ਆਪਾਂ ਅੱਡ ਅੱਡ ਬੀਜਦੇ ਹਾਂ ਤਾਂ ਉਹਦਾ ਟਰੀਟ ਅੱਡ ਅੱਡ ਉਹਨੂੰ ਡੋਜ਼ ਦੇਣੀ ਵੀ ਸੌਖੀ ਆ, ਕਿਵੇਂ ਗੋਲੀ ਨੂੰ ਥੋੜ੍ਹਾ ਵੱਧ ਟਾਈਮ ਦੇਣਾ ਪੈ ਜਾਂਦਾ, ਸਾਰੇ ਮਾਲ ਨੂੰ ਸਾਰੀਆਂ ਸਾਈਜ਼ ਨੂੰ ਅੱਡੋ ਅੱਡ ਟਾਈਮ ਹੁੰਦਾ ਹਨਾ। ਕਿ ਹੁਣ ਮਸ਼ੀਨ ਤੇ ਗ੍ਰੇਡ ਕਰ ਦੇਣਾ ਆਪਾਂ, ਇਹਨੇ ਅੱਡ ਅੱਡ ਨਿਕਲ ਜਾਣਾ ਸਾਰੇ ਨੇ ਹਨਾ, ਤੇ ਫਿਰ ਇਹਨੂੰ ਅੱਡ ਅੱਡ ਭਰ ਦਾਂਗੇ ਮਾਲ ਨੂੰ ਸਾਰੇ ਨੂੰ, ਉਵੇਂ ਹੀ ਅੱਡ ਅੱਡ ਭਰਿਆ ਜਾਣਾ। ਤੇ ਚਲੋ ਤੇ ਫਿਰ ਇਹਨੇ ਚਲੇ ਜਾਣਾ ਤੇ ਚਲੋ ਦੇਖੀ ਜਾਓ। ਓਏ ਉਹ ਆ ਗਿਆ ਟੈਂਪੂ। ਤੇ ਫਿਰ ਇਹਨੇ ਅੱਡ ਅੱਡ ਨਿਕਲ ਕੇ ਐਵੇਂ ਸਾਂਭ ਲੈਂਦੇ ਆ ਹਨਾ। ਕਿ ਚਲੋ ਜਿਵੇਂ ਹੁਣ ਹੈਗੇ ਆ ਇਹਦੇ ਪੈਂਤੀ ਚਾਲੀ ਬੈਗ ਨਿਕਲ ਜਾਣੇ ਕਿੱਲੇ ਦਾ ਮਾਲ ਆਰਾਮ ਨਾਲ, ਕਿੱਲਾ ਵੀ ਬੀਜਿਆ ਜਾਣਾ, ਕਿੱਲੇ ਤੋਂ ਵੱਧ ਵੀ ਬੀਜਿਆ ਹੋ ਜਾ ਸਕਦਾ, ਕਿਉਂਕਿ ਇੱਕ ਵੱਡਾ ਆਲੂ ਵੀ ਉਹਨੂੰ ਵੱਢ ਕੇ ਬੀਜ ਲਾਂਗੇ ਹਨਾ। ਕਿੱਲਾ ਬੀਜਿਆ ਗਿਆ, ਦੋ ਸੌ ਬੋਰੀ ਆਪਣੇ ਕੋਲੇ ਨਵੇਂ ਬੀਜ ਦੀ ਬਣ ਗਈ ਹਨਾ, ਫ੍ਰੀ ਦੇ ਵਿੱਚ ਹੀ। ਤੇ ਚਲੋ ਬਾਕੀ ਹੁਣ ਪਤਾ ਲੱਗ ਜਾਂਦਾ, ਕਿਉਂਕਿ ਹਜੇ ਤਾਂ ਇਹਦਾ ਪਤਾ ਨਹੀਂ। ਉਹ ਆਲੂ ਵੇਚਣ ਨੂੰ ਬੜਾ ਸੋਹਣਾ ਵਾ, ਕੀ ਕੀ ਪਤਾ ਕੀ ਰੇਟ ਵਿਕਣ ਲੱਗ ਜਵੇ ਆਲੂ ਹਨਾ। ਦੇਖੋ ਲੰਬੀ ਚਾਲ ਦਾ ਵਾ, ਕੁਛ ਨਹੀਂ ਪਤਾ ਹੁੰਦਾ ਹਨਾ। ਮੈਂ ਤਾਂ ਐਵੇਂ ਸਾਂਭਦਾ ਹੁੰਦਾ ਭਰਾਵਾ, ਚਾਹੇ ਕੋਈ ਉਹ ਹੋਵੇ।
ਤੇ ਕਿਉਂਕਿ ਸਾਂਭਣਾ ਚਾਹੀਦਾ, ਦੇਖੀ ਜਾਊ ਕੀ ਹੋ ਗਿਆ ਜੇ ਪੰਜਾਹ ਚਾਲੀ ਪੰਜਾਹ ਬੋਰੀਆਂ ਹੋ ਜਾਣੀਆਂ ਇਹ ਹਨਾ, ਚਾਲੀ ਪੰਜਾਹ ਬੋਰੀਆਂ ਨਾਲ ਕਿੱਲੇ ਤੋਂ ਉੱਪਰ ਹੀ ਬੀਜਿਆ ਜਾਣਾ। ਜੇ ਇਹ ਮਾਲ ਦਾ ਟਰੀਟ ਆਪਾਂ ਉਹ ਲਈਏ ਬੀ ਬੂ ਨਵਾਂ ਬੀ ਲਈਏ ਹਨਾ, ਸਮਝ ਲਓ ਚਾਹੇ ਡਾਇਮੰਡ ਦਾ ਹੀ ਨਵਾਂ ਬੀ ਲੈਣਾ ਕਿੱਲਾ ਬੀਜਣ ਦਾ ਹਨਾ, ਕਿੰਨੇ ਰੁਪਈਏ ਲੱਗ ਜਾਂਦੇ ਕਿੱਲੇ ਦਾ ਜੇ ਨਵਾਂ ਬੀ ਤਿਆਰ ਕਰਨਾ ਟਿਊਬਰ ਲੈ ਕੇ ਹਨਾ। ਤੇ ਤਾਂ ਕਰਕੇ ਆਪਾਂ ਤਾਂ ਵੀਰ ਐਵੇਂ ਹੀ ਰੱਖ ਲੈਂਦੇ ਹੁੰਦੇ ਹਾਂ ਜਿਹੜਾ ਵੀ ਪਤਾ ਵੀ ਹਾਂ। ਚਲੋ ਹੁਣ ਜਿਵੇਂ ਪੁਖਰਾਜ ਆ, ਪੁਖਰਾਜ ਦੀ ਕਾਟ ਬਾੜ ਨਹੀਂ ਰੱਖਦਾ ਜਦ, ਪਰ ਜੇ ਜਨਰੇਸ਼ਨ ਨਵੀਂ ਦਾ ਹੋਵੇ ਉਹਦੀ ਰੱਖ ਲਈਦੀ ਆ, ਪੁਰਾਣੀ ਦਾ ਨਹੀਂ ਰੱਖਦੇ, ਕਿਉਂਕਿ ਐਂ ਹੁੰਦਾ ਵੀ ਚੱਲ ਪੁਰਾਣੀ ਦਾ ਕੀ ਕਰਨਾ ਰੱਖ ਕੇ ਨਾ, ਉਹ ਤਾਂ ਵੇਚੀ ਚੰਗੀ ਆ ਐਵੇਂ। ਤੇ ਹੋਰ ਬੀਆਂ ਦੀ ਰੱਖ ਲਈਦੀ ਆ, ਜਿਹੜੀ ਨਵੀਂ ਬੀ ਹੋਵੇ, ਜਿਵੇਂ ਐਲ ਆਰ ਦਾ ਨਵਾਂ ਬੀ ਆ ਉਹਦੀ ਰੱਖ ਲੈਣੀ ਆ, ਸਾਰੇ ਬੀਆਂ ਦੀ ਕਾਟ ਬਾੜ ਆਪਾਂ ਰੱਖ ਲੈਂਦੇ ਹੁੰਦੇ ਹਾਂ। ਆ ਰਾਤ ਪੁਖਰਾਜ ਆਲੂ ਦੀ ਚੱਲਦੀ ਸੀ ਪਟਾਈ, ਖੱਤਿਆਂ 'ਚ ਭਰ ਭਰ ਕੇ ਆਈਆਂ ਹੋਈਆਂ ਟਰਾਲੀਆਂ। ਤੇ ਇਹਨਾਂ ਨੂੰ ਮੈਂ ਕਿਹਾ ਸੀ ਵੀ ਮਸ਼ੀਨ ਦੀ ਸਫਾਈ ਕਰ ਲਿਓ, ਪਰ ਇਹਨਾਂ ਨੇ ਕਰੀ ਨਹੀਂ, ਤੇ ਹੁਣ ਪਹਿਲਾਂ ਮਾਲ ਥੱਲੇ ਹੀ ਲਹਾ ਦੇਣਾ, ਫਿਰ ਆਪੇ ਚੱਕ ਚੱਕ ਕੇ ਪਾਉਣਗੇ ਥੱਲਿਓਂ ਮਾਲ, ਕਿਉਂਕਿ ਨਹੀਂ ਤਾਂ ਟਰਾਲੀਆਂ ਅੱਜ ਮੌਸਮ ਖਰਾਬ ਹੋ ਗਿਆ ਤੇ ਖਰਾਬ ਹੋਣ ਕਰਕੇ ਤੇ ਮਸ਼ੀਨਾਂ ਨੂੰ ਨਹੀਂ, ਉੱਥੋਂ ਖੇਤਾਂ 'ਚੋਂ ਆਲੂ ਲਿਆਉਣ ਨੂੰ ਕੋਈ ਟਰਾਲੀ ਨਹੀਂ ਬਚਣੀ ਫਿਰ। ਤੇ ਹੁਣ ਹੀ ਮੈਨੂੰ ਤਾਂ ਫਿਕਰ ਲੱਗੀ ਪਈ ਹੈ ਜੇ ਕਣੀਆਂ ਆ ਗਈਆਂ ਟਰਾਲੀਆਂ ਨੂੰ ਅੰਦਰ ਬਹੁਤ ਔਖੀਆਂ ਲਾਉਣੀਆਂ ਪੈਣੀਆਂ। ਔਰ ਤੁਹਾਨੂੰ ਦਿਖਾਉਣਾ ਕਾਟ ਬਾੜ ਦੀ ਛਾਂਟੀ ਚੱਲਦੀ, ਇਹ ਚੋਂ ਕੁਛ ਨਹੀਂ ਕੱਢਣਾ, ਐਵੇਂ ਹੀ ਅੱਡ ਅੱਡ ਮਾਲ ਭਰਿਆ ਜਾਣਾ ਹਨਾ, ਕੱਟਿਆ ਵੱਢਿਆ ਸਾਰਾ ਕੁਛ ਅੱਡ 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 ਭਰਿਆ ਜਾਣਾ। ਤੇ ਸਿਰਫ ਇਹ ਚੋਂ ਇੱਕ ਗਲਿਆ ਹੋਇਆ ਕੱਢ ਰਹੇ ਆ ਵੀ ਗਲਿਆ ਹੋਇਆ ਕੱਢ ਦੋ। ਓਏ ਜਿਹੜਾ ਜਿਹੜਾ ਇਹੋ ਜਿਹਾ ਵਾ ਉਹ ਤਾਂ ਬਾਹਰ ਕੱਢੀ ਚੱਲੋ, ਕੋਈ ਹੱਥ ਵੀ ਨਹੀਂ ਹਿਲਾਉਂਦਾ ਉਹਦੇ। ਇਤਨਾ ਪਤਲੇ ਪਤਲੇ ਕੋ ਰੱਖ ਕੇ ਕਿਆ ਕਰਨਾ ਹੈ? ਇਹਨੂੰ ਹੱਥ ਮਾਰ ਦੇ। ਪੁਖਰਾਜ ਆਲੂ ਨਾ ਮੇਰਾ ਸ਼ੁਰੂ ਤੋਂ ਹੀ ਫੇਵਰੇਟ ਆ, ਪੁਖਰਾਜ ਹੋ ਗਿਆ, ਐਲ ਆਰ ਹੋ ਗਿਆ ਹਨਾ, ਕਿਉਂਕਿ ਮੈਨੂੰ ਬੜਾ ਚੰਗਾ ਲੱਗਦਾ ਇਹ ਪੁਖਰਾਜ ਆਲੂ ਆ। ਕਿਉਂਕਿ ਇਹਦੀ ਖਾਸੀਅਤ ਪਤਾ ਕੀ ਆ ਕਿ ਜਦੋਂ ਤਾਂ ਮਹਿੰਗਾ ਵਾ ਉਦੋਂ ਤਾਂ ਇਹਦੇ ਵਰਗਾ ਕੋਈ ਆਲੂ ਹੀ ਨਹੀਂ, ਵੀ ਤੁਹਾਨੂੰ ਪਤਾ ਹੀ ਆ ਹਨਾ, ਜਦੋਂ ਆਲੂ ਦਾ ਰੇਟ ਤੇਜ਼ ਆ ਉਦੋਂ ਦਾ ਜਿੰਨਾ ਝਾੜ ਇਹਨੇ ਦੇਣਾ ਹੋਰ ਕੋਈ ਇਹਦੇ ਬਰੋਬਰ ਢੁੱਕ ਹੀ ਨਹੀਂ ਸਕਦਾ। ਤੇ ਹੁਣ ਮੈਂ ਤੁਹਾਨੂੰ ਇੱਥੋਂ ਦੱਸਾਂ, ਇੱਥੋਂ ਬਹੁਤ ਵਧੀਆ ਝਾੜ ਨਿਕਲਿਆ ਆਲੂ ਦਾ, ਦੇਖ ਲਓ ਬੋਰੀ ਤੁਸੀਂ। ਇਹ ਆਪਣਾ ਪੁਖਰਾਜ ਆਲੂ ਆ, ਤੇ ਵੀ ਜਾਣੀ ਕਿ ਰਿਕਾਰਡ ਤੋੜ ਝਾੜ ਸੀਗਾ ਇਹਦਾ ਹਨਾ, ਇੰਨਾ ਵਧੀਆ ਝਾੜ ਨਿਕਲਿਆ। ਤੇ ਚਲੋ ਜਦੋਂ ਮੰਦਾ ਵਾ ਉਦੋਂ ਤਾਂ ਸਾਰਾ ਹੀ ਮੰਦਾ, ਜਿਵੇਂ ਹੁਣ ਪਿਛਲੇ ਸਾਲ ਮੰਦਾ ਸੀਗਾ ਆਲੂ ਦਾ ਹਨਾ, ਪਿਛਲੇ ਸਾਲ ਤਾਂ ਬਹੁਤ ਔਖਾ ਸੀਗਾ।
ਕੀ ਆਲੂ ਦਾ ਹਨਾ, ਕਿ ਆਲੂ ਸਾਰਾ ਹੀ ਮੰਦਾ ਸੀ। ਜਿਵੇਂ ਜਦੋਂ ਕੱਚ ਪੱਟਦੇ ਸੀਗੇ ਉਦੋਂ ਡਾਇਮੰਡ ਵੀ ਉਹੀ ਰੇਟ ਵਿਕਦਾ ਸੀ, ਪੁਖਰਾਜ ਵੀ ਉਹ, ਪੁਖਰਾਜ ਥੋੜ੍ਹਾ ਘੱਟ ਵਿਕਦਾ ਸੀ, ਹਿਮਾਲਨੀ ਬਰੋਬਰ ਹੀ ਵਿਕਦਾ ਸੀ ਹਨਾ। ਤੇ ਉਸ ਚੀਜ਼ਾਂ ਦੇ ਵਿੱਚ ਬਹੁਤ ਹੁੰਦਾ ਕਿ ਜਿਵੇਂ ਹੁਣ ਮਹਿੰਗਾ ਵਾ ਆਲੂ, ਹੁਣ ਤਾਂ ਸਾਰੇ ਆਲੂ ਸੇ ਮਹਿੰਗੇ ਹੀ ਆ ਨਾ। ਜੇ ਹੁਣ ਇਹ ਦੂਜੇ ਆਲੂ ਨਾਲੋਂ ਸਮਝ ਲਓ ਜਿਵੇਂ ਪੁਖਰਾਜ ਆ, ਡਾਇਮੰਡ ਦੇ ਨਾਲੋਂ ਸੌ ਰੁਪਏ ਸਸਤਾ ਵਿਕਦਾ ਹਨਾ, ਸੌ ਰੁਪਏ ਸਸਤਾ ਵਿਕਦਾ, ਪਰ ਇਹਦੀ ਬੋਰੀ ਵੀ ਤਾਂ ਉਹਦੇ ਨਾਲੋਂ ਸਾਲੀ ਡੇਢ ਸੌ ਤੋਂ ਦੋ ਸੌ ਬੋਰੀ ਵੱਧ ਨਿਕਲਦੀ ਹੈ ਕਿੱਲੇ ਦੀ, ਇਹ ਵੀ ਤਾਂ ਫਰਕ ਪੈਂਦਾ ਨਾ। ਤੇ ਉੱਥੇ ਪੂਰੇ ਕਰ ਦਿੰਦਾ ਉਹਦੇ ਬਰੋਬਰ। ਤੇ ਤਾਂ ਕਰਕੇ ਮੈਨੂੰ ਇਹ ਸਾਰਾ ਵਧੀਆ ਲੱਗਦਾ ਆਲੂ, ਕਿਉਂਕਿ ਨਾ ਇਹ ਤੇ ਮਿਹਨਤ ਆ ਵਾਲੀ, ਨਾ ਇਹ ਤੇ ਕੁਛ ਹੋਰ ਆ ਹਨਾ, ਆਰਾਮ ਨਾਲ ਇਹਨੂੰ ਪਾਲ ਕੇ ਤੋਰੋ ਪਰਾਂ, ਬਸ ਇਹ ਜਿਹਾ ਇਹਦਾ ਹੈਗਾ ਆਲੂ। ਤਾਂ ਮੈਨੂੰ ਇਹ ਵਧੀਆ ਲੱਗਦਾ, ਤਾਂ ਮੈਂ ਇਹਦਾ ਮੋਹ ਨਹੀਂ ਛੱਡਦਾ ਪੁਖਰਾਜ ਦਾ, ਇਹ ਬੀਜ ਦਾ ਹੀ ਬੀਜਦਾ ਮੈਂ। ਤੇ ਹਾਂ ਇੱਧਰ ਆਪਣਾ ਜਿਹੜਾ ਡਾਇਮੰਡ ਸੀਗਾ ਇਹ ਖਰਾਬ ਹੋ ਗਿਆ ਸੀ ਨਾ, ਵਾਇਰਸ ਆ ਗਿਆ ਸੀਗਾ, ਤਾਂ ਕਰਕੇ ਫਿਰ ਇਹਦੀ ਬੇਲ ਵੱਢੀ ਨਹੀਂ ਆਪਾਂ। ਹੁਣ ਅੱਜ ਆਹ ਆਪਣਾ ਬਸ ਆਹੀ ਖੱਤਾ ਰਹਿ ਗਿਆ ਪੁਖਰਾਜ ਦਾ ਇੱਥੇ ਪੱਟਣ ਵਾਲਾ, ਇਹ ਵੱਢ ਪੱਟ ਕੇ ਖੱਤੇ ਹੀ ਤੇ ਫਿਰ ਇਹਦੀ ਬੇਲ ਵਢਾ ਦੇਣੀ ਅੱਜ। ਬੁੜੀਆਂ ਤੇ ਹੀ ਵਢਾ ਦਿੰਨੇ ਆ, ਥੋੜਾ ਜਿਹਾ ਖੇਤ ਆ, ਇੱਕ ਇਹ ਇੱਕ ਉਹ ਸਾਹਮਣੇ ਆ ਥੋੜਾ, ਇਹਦੀ ਆਪਾਂ ਬੇਲ ਵੱਢੀ ਨਹੀਂ ਸੀ। ਤੇ ਪੁਖਰਾਜ ਦਾ ਦੇਖ ਲਓ ਤੁਸੀਂ ਝਾੜ ਸਾਈਜ਼ ਇੰਨਾ ਬਣਿਆ ਹੋਇਆ ਤੇ ਝਾੜ ਝੂੜ ਪੂਰਾ ਵਧੀਆ ਵਾ, ਟੌਪ ਦਾ ਵਾ ਐਨ ਪੂਰਾ, ਕਿਸੇ ਚੀਜ਼ ਦੀ ਇਹ 'ਚ ਘਾਟ ਨਹੀਂ ਹੈਗੀ। ਇਹ ਇੰਨਾ ਵਧੀਆ ਝਾੜ ਆ ਹਨਾ, ਰੰਗ ਰੂਪ ਵੀ ਸੋਹਣਾ। ਇਹਨੂੰ ਨਾ ਪੁਖਰਾਜ ਦਾ ਇੱਕ ਹੋਰ ਕਰੇ, ਇਹਨੂੰ ਹਰੇਕ ਸਾਲ ਨਵੇਂ ਖੇਤਾਂ 'ਚ ਹੀ ਲਾਵੇ ਪੁਖਰਾਜ ਨੂੰ, ਫੇਰ ਇਹ ਠੀਕ ਰਹਿੰਦਾ। ਕਿਉਂਕਿ ਨਾ ਆਪਣੇ ਏਰੀਏ ਦੇ ਵਿੱਚ ਵੀ ਨਾ ਹੁਣ ਉਹ ਮੈਨੂੰ ਕਈ ਵੀਰਾਂ ਦੇ ਉਹ ਆ ਜਾਂਦੇ ਆ ਫੋਨ ਤੇ ਮੈਸੇਜ ਕਿ ਵੀਰੇ ਸਾਡੇ ਖੇਤ ਦੇ ਵਿੱਚ ਉਹ ਪੁਖਰਾਜ ਤੇ ਚਿਤਰੀ ਜੀ ਆ ਗਈ। ਤੇ ਵੀਰੇ ਉਹ ਨਾ ਜਿਹੜੇ ਨ ਪੁਰਾਣੇ ਖੇਤ ਆ, ਆਲੂਆਂ ਨੂੰ ਲੱਗਦਿਆਂ ਨੂੰ ਟਾਈਮ ਹੋ ਗਿਆ, ਉਹਦੇ ਵਿੱਚ ਨਾ ਪੁਖਰਾਜ ਲਾਵੋ, ਨਾ ਡਾਇਮੰਡ ਲਾਵੋ, ਨਾ ਜੋਤੀ ਲਾਵੋ। ਜੇ ਉਹ 'ਚ ਲਾਉਣਾ ਐਲ ਆਰ ਲਾ ਲਓ, ਐਲ ਆਰ ਤੇ ਨਹੀਂ ਆਉਂਦੀ ਚਿਤਰੀ ਜੀ। ਤੇ ਇਸ ਚੀਜ਼ ਦਾ ਧਿਆਨ ਰੱਖਿਆ ਕਰੋ। ਤੇ ਬਾਕੀ ਤਾਂ ਚਲੋ ਠੀਕ ਆ ਜਿਹੜਾ ਹੈਗਾ। ਤੇ ਉਹ ਜੇ ਪੁਖਰਾਜ ਤੇ ਬਹੁਤ ਛੇਤੀ ਚਿਤਰੀ ਆਉਂਦੀ ਆ, ਪੁਖਰਾਜ ਤੇ ਵੀ ਆਉਂਦੀ ਆ, ਕਰੋਡਾ ਤੇ ਵੀ ਆਉਂਦੀ ਆ, ਹੋਰ ਵੀ ਜਿਹੜੇ ਪੁਖਰਾਜ ਵਰਗੇ ਜ਼ਿਆਦੇ ਪਾਣੀ ਵਾਲੇ ਆਲੂ ਆ ਜਿਵੇਂ ਡਾਇਮੰਡ ਵਗੈਰਾ, ਉਹਨਾਂ ਤੇ ਵੀ ਬਹੁਤ ਛੇਤੀ ਆਉਂਦੀ ਆ ਚਿਤਰੀ।
ਅੱਜ ਜੌਂਡੀਅਰ ਵਾਲਿਆਂ ਦੇ ਆਏ ਸੀਗੇ ਪੰਜਾਹ ਪੰਤਾਲੀ, ਇੱਕ ਦਿਨ ਇਹਨੇ ਪੰਜਾਹ ਪੰਤਾਲੀ ਨੇ ਉਹ ਕੱਢਤੀ ਟਿਕਟ ਲੋਟਰੀ ਪਝੱਤਰ, ਇੱਕ ਦਿਨ ਪੰਜਾਹ ਪਝੱਤਰ ਨੇ ਲੋਟਰੀ ਕੱਢੀ ਸੀਗੀ, ਫੇਰ ਮੁੜ ਕੇ ਪੰਜਾਹ ਪੰਤਾਲੀ ਨੇ ਲੋਟਰੀ ਕੱਢਤੀ। ਵੀ ਦੋਨਾਂ ਤੇ ਦਸ ਹਜ਼ਾਰ ਉਹ ਤੇ ਲੱਗ ਗਿਆ, ਦਸ ਹਜ਼ਾਰ ਇਹ ਤੇ ਲੱਗ ਜਾਣਾ। ਤੇ ਖਰਚੇ ਵਾਧੂ ਹੁੰਦੇ ਆ ਚੱਲਦੇ ਕੰਮ ਦੇ ਵਿੱਚ। ਇਹ ਬਸ ਦੂਰੋਂ ਹੀ ਸੋਹਣਾ ਲੱਗਦਾ ਹੁੰਦਾ ਕਿ ਹਾਂ ਬੰਦੇ ਵੀ ਐਂ ਚੱਲਦਾ ਜਾਂ ਫਲਾਨਾ ਤੇ ਸਾਰੇ ਹਨਾ, ਕਿ ਜਿਹੜੇ ਖਰਚੇ ਆ ਰੋਜ਼ ਦੇ ਉਹ ਪਤਾ ਹੀ ਨਹੀਂ ਕਿੰਨੇ ਕੁ ਹੋ ਜਾਂਦੇ ਆ ਬਿਨਾਂ ਮਤਲਬ ਤੋਂ। ਕਿ ਕਦੀ ਕਿਤੇ ਖਰਚੇ ਗਏ, ਕਦੀ ਕਿਤੇ ਖਰਚੇ ਗਏ, ਕਦੀ ਲੇਬਰ ਨੇ ਲੈ ਲਏ, ਕਦੀ ਕਿਹਨੇ ਲੈ ਲਏ, ਖਰਚੇ ਹੀ ਜ਼ਿਆਦੇ ਆ। ਇਕੱਠੇ ਪੈਸੇ ਤਾਂ ਆਉਂਦੇ ਇਥੋਂ ਬਾਅਦ ਚੋਂ, ਪਹਿਲਾਂ ਦੇਣ ਵਾਲੇ ਵਾਧੂ ਖੜੇ ਹੁੰਦੇ ਵੀ ਇਹਨੂੰ ਵੀ ਦੇ ਦੇ, ਇਹਨੂੰ ਵੀ ਦੇ ਦੇ, ਇਹਨੂੰ ਵੀ ਦੇ ਦੇ, ਆਹੀ ਕੁਛ ਚੱਲੀ ਜਾਂਦਾ। ਹਾਂ ਬਸ ਐਵੇਂ ਸਭ ਦਾ ਐਵੇਂ ਰਵੇ ਵੀ ਆਈ ਚਲਾਈ ਵਧੀਆ ਚੱਲੀ ਜਾਵੇ, ਨਵੇਂ ਪੁਰਾਣੇ ਹੋ ਜਾਣ, ਬਸ ਇੰਨੇ ਨਾਲ ਹੀ ਬੰਦਾ ਖੁਸ਼ ਰਹਿੰਦਾ। ਜੋ ਜਾਇਜ਼ ਆ। ਮੁੱਲਾਂਪੁਰ ਆਇਆ ਸੀਗਾ, ਪ੍ਰਸਾਦ ਨੂੰ ਛੱਡਤਾ ਆਪਾਂ, ਤੇ ਲੇਬਰ ਲੱਗੀ ਹੋਈ ਆ ਆਪਣੇ ਮੋਹੀ ਆਲੂ ਪੜਦੇ ਪੁਖਰਾਜ। ਅੱਜ ਗ੍ਰੇਡਿੰਗ ਵਾਲੀ ਮਸ਼ੀਨ ਚਲਵਾਈ ਨਹੀਂ, ਕਿਉਂਕਿ ਮੈਂ ਕਿਹਾ ਪਹਿਲਾਂ ਸਫਾਈ ਕਰੋ, ਵੀ ਪਹਿਲਾਂ ਥੱਲੇ ਸਾਰੀ ਸ਼ੈੱਡ ਦੀ ਸਫਾਈ ਕਰੋ, ਫੇਰ ਉਸ ਤੋਂ ਬਾਅਦ ਪੁਖਰਾਜ ਆਲੂ ਚਲਾਉਣਾ, ਕਿਉਂਕਿ ਜੇ ਚਿੱਟੇ ਦੇ ਜੱਟ ਵਿੱਚ ਚਿੱਟਾ ਮਿਲ ਗਿਆ ਨਾ ਕੰਮ ਖਰਾਬ ਹੋ ਜਾਂਦਾ। ਤੇ ਐਤਕੀ ਜਿਵੇਂ ਹੁਣ ਆਪਣੇ ਦੋ ਤਿੰਨ ਕਿੱਲਿਆਂ ਦੇ ਵਿੱਚ, ਤਿੰਨ ਤੋਂ ਚਾਰ ਕਿੱਲਿਆਂ ਦੇ ਵਿੱਚ ਇੰਨਾ ਸੋਹਣਾ ਪੁਖਰਾਜ ਆਲੂ ਦਾ ਬੀਜ ਸੀ, ਉਹ 'ਚ ਬੰਦਿਆਂ ਨੇ ਡਾਇਮੰਡ ਦੀਆਂ ਬੋਰੀਆਂ ਮਿਕਸ ਕਰਵਾਤੀਆਂ ਜਦੋਂ ਬਿਜਾਈ ਦੇ ਟਾਈਮ ਹਨਾ। ਤੇ ਹੁਣ ਉਹ ਆਪਾਂ ਖੇਤ ਰਿਜੈਕਟ ਕਰੇ ਹੋਇਆ ਚਾਰ ਕਿੱਲੇ, ਤੇ ਉਹ ਨਾ ਤਾਂ ਕਿਸੇ ਨੂੰ ਬੀਜ ਦੇਣੇ ਆ, ਉਹ ਹੁਣ ਆਪਾਂ ਰਾਸ਼ਨ 'ਚ ਹੀ ਕੱਢ ਦੇਣੇ, ਉਹਦੀ ਵੇਲ ਵੀ ਨਹੀਂ ਵੱਢੀ, ਕੱਲ੍ਹ ਨੂੰ ਉਹ ਕੱਚਾ ਹੀ ਪੱਟ ਦੇਣਾ ਆਪਾਂ। ਕੱਲ੍ਹ ਤੋਂ ਸ਼ੁਰੂ ਕਰਦੇ ਹਾਂ ਉਹਦੀ, ਆਪਣੀ ਲੇਬਰ ਕਰੂਗੀ, ਉਹਦੀ ਖੇਤ 'ਚੋਂ ਹੀ ਛਾਂਟੀ ਕਰ ਦੇਣੀ ਆ ਚੁੱਪ ਕਰਕੇ। ਰਾਤ ਨੂੰ ਮੀਂਹ ਦਾ ਮੌਸਮ ਖਰਾਬ ਹੋਇਆ ਹੋਇਆ ਵਾ ਵੀ ਪੈਣਾ ਵਾ, ਤੇ ਹੁਣ ਲੱਗੇ ਹੋਏ ਆ ਵੀ ਆਲੂਆਂ ਦਾ ਸਹੀ ਕਰ। ਓਏ ਪਾਸੇ ਕਰਦੇ, ਸਵੇਰੇ ਬਾਹਰ ਵੀ ਕੱਢਣਾ, ਸਵੇਰੇ ਬਾਹਰ ਵੀ ਕੱਢਣਾ ਵਾ। ਓਹੋ ਆ ਉਹਨੂੰ ਕਿਹਾ ਆਲੂ ਚੱਕ ਦੂ, ਆਲੂ ਚਕਾ ਦੇ ਥੱਲਿਓਂ, ਕਿਉਂਕਿ ਟਰਾਲੀਆਂ ਤਿੰਨ ਚਾਰ ਭਰੀਆਂ ਹੋਈਆਂ ਨੇ, ਆਉਣਾ ਵਾ, ਤੇ ਉਹਨਾਂ ਨੂੰ ਇੱਥੇ ਅੰਦਰ ਕਢਵਾ ਦਈਏ, ਤੇ ਫੇਰ ਨਹੀਂ ਤਾਂ ਮੀਂਹ ਮੀਂਹ ਦਾ ਔਖਾ ਹੋ ਜਾਂਦਾ। ਲੈ ਤੇ ਸਾਰੀਆਂ ਟਰਾਲੀਆਂ ਅੰਦਰ ਖੜ ਜਾਣਗੀਆਂ, ਕਿਉਂਕਿ ਦੋ ਟਰਾਲੀਆਂ ਸਟੋਰ ਗਈਆਂ ਹੋਈਆਂ ਕੋਲਡ ਸਟੋਰ, ਉਹ ਕਮਲ ਹੁਣ ਖਾਲੀ ਕਰਕੇ ਆਉਣ ਵਾਲਾ ਵਾ, ਖਾਲੀ ਹੁੰਦੀ ਆ। ਤੇ ਇਹ ਭਰ ਭਰ ਕੇ ਆਉਂਦੀਆਂ ਨੇ ਤਿੰਨ ਚਾਰ ਟਰਾਲੀਆਂ, ਹਜੇ ਖੇਤ 'ਚ ਆ ਦੋ ਤਿੰਨ ਟਰਾਲੀਆਂ ਉਹ ਆਉਂਦੀਆਂ ਨੇ, ਆਹ ਭਰਦੀ ਆ।
ਤੇ ਬਾਕੀ ਹੁਣ ਚਲੋ ਦੇਖਦੇ ਹਾਂ। ਓਏ ਆਹ ਆਲੂ ਚੁਕਾਓ, ਆਹ ਗੱਟੂ ਘੱਟ ਆ, ਇਹਨੂੰ ਪੂਰੀ ਕਰੋ, ਪੂਰੀ ਕਰਕੇ ਬੋਰੀ ਨਾਲ ਕਰਕੇ ਸਿਲਾਈ ਕਰੋ ਇਹਨੂੰ। ਉਹ ਥੱਲੇ ਕਿਹੜਾ ਚਿੱਟਾ ਆਲੂ ਆ? ਹੈ? ਹਾਂ, ਫਿਰ ਹੁਣ ਤੁਹਾਡੀ ਕਿੱਡੀ ਵੱਡੀ ਗਲਤ ਗੱਲ ਆ। ਜੇ ਹੁਣ ਇਹਦੇ ਇਹਦੇ ਵਿੱਚੋਂ।